ਕਿਸਾਨ ਗੁਰウਲਦੂ ਸਿੰਘ ਮਾਨਸਾ ਦਾ ਕਰੋੜਾਂ ਰੁਪਏ ਦਾ ਹੋਟਲ ਤੇ ਇਹ ਬਣਿਆ ਜੀ ਆਪਣੇ ਸਰਦਾਰ ਜਿਹੜੇ ਆ ਰੂਲਦੂ ਸਿੰਘ ਮਾਨਸਾ ਹੋਰਾਂ ਦਾ ਹੋਟਲ ਹੈ ਇਹ ਰੈਸਟੋਰੈਂਟ ਵੀ ਬੜਾ ਵਧੀਆ ਬਣਿਆ ਬਈ ਬੜੇ ਮਾਣ ਵਾਲੀ ਗੱਲ ਹੈ ਆਪ ਸਾਰਾ ਪੰਜਾਬੀਆਂ ਲਈ ਇੰਟਰਨੈਟ ਤੇ ਅਲੀਸਾਨ ਹੋਟਲ ਦੀ ਵੀਡੀਓ ਹੋ ਰਹੀ ਹੈ ਵਾਇਰਲ ਬੜਾ ਮਤਲਬ ਮਾਨੂੰ ਚੰਗਾ ਲੱਗਾ ਕਿ ਸਾਡੇ ਜਿਹੜੇ ਪੰਜਾਬੀ ਜਿਹੜੇ ਕਿੰਨੀ ਤਰੱਕੀਆਂ ਕਰ ਗਏ ਆ ਰੂਲਦੂ ਸਿੰਘ ਮਾਨਸਾ ਜੀ ਦਾ ਹੋਟਲ ਹੈ ਤੇ پیسے ਬਹੁਤ ਆਏ ਕਦੇ ਬੜੀ ਮਿਹਨਤ ਕੀਤੀ ਕਿਸਾਨ ਅੰਦੋਲਨ ਚ ਕੀ ਤੁਸੀਂ ਜਾਣਦੇ ਹੋ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੂੰ ਉਹਨਾਂ ਦਾ ਇੱਕ ਹੋਟਲ ਹੈ ਜੋ ਵਾਇਰਲ ਵੀਡੀਓ ਹੋ ਰਹੀ ਹੈ ਕਿ ਅਲੀਸਾਨ ਕਰੋੜਾਂ ਯਾਨੀ ਕਿ ਇਹ ਹਜ਼ਾਰ ਕਰੋੜ ਤੋਂ ਵੀ ਜ਼ਿਆਦਾ ਦਾ ਬਣਿਆ ਹੋਇਆ ਜਿਹੜਾ ਹੋਟਲ ਹੈ ਇਸ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਇਹ ਹੋਟਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦਾ ਹੈ ਜਿਸ ਨੇ 2020 ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ ਕੋੜਾਵਾਂ ਵਾਰੋਂ ਡਾਲਰ ਆਏ ਸੀ ਤਾਂ ਉਹਨਾਂ ਦੇ ਚਲਦੇ ਆ ਕਰੋੜਾ ਰੁਪਏ ਦਾ ਜਿਹੜਾ ਇਹ ਅਲੀਸਾਨ ਹੋਟਲ ਬਣਾਇਆ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ ਇਸ ਦੀ ਸੱਚਾਈ ਕੀ ਹੈ ਕਿ ਵਾਕਈ ਹੀ ਅਲੀਸਾਨ ਹੋਟਲ ਜਿਹੜਾ ਲੋਕਾਂ ਵੱਲੋਂ ਫੰਡ ਦਿੱਤਾ ਗਿਆ ਸੀ ਅੰਦੋਲਨ ਦੌਰਾਨ ਉਸ ਦੇ ਨਾਲ ਬਣਾਇਆ ਗਿਆ ਜਾਂ ਫਿਰ ਇਸ ਦਾ ਸੱਚ ਕੁਝ ਹੋ ਰਿਹਾ ਹੈ ਨਾਸਦੀ ਕੀ ਇਸ ਤੇ ਇਸ ਵੀਡੀਓ ਨੂੰ ਦੇਖਦੇ ਹੋਏ ਰੋਲਦੂ ਸਿੰਘ ਮਾਨਸਾ মিডিਆ ਵਿੱਚ ਆਇਆ ਨੇ ਔਰ ਉਹਨਾਂ ਨੇ ਕੈਮਰੇ ਸਾਹਮਣੇ ਆਇਆ ਨੇ ਉਹਨਾਂ ਨੇ ਵੱਡਾ ਬਿਆਨ ਦਿੱਤਾ ਕਿ ਸੱਚ ਦਿਖਾਉਣਾ ਚਾਹੀਦਾ ਹਾਂ ਜੇ ਮੇਰਾ ਹੋਟਲ ਹੋਇਆ ਤਾਂ ਮੇਰੇ ਤੇ ਕਾਰਵਾਈ ਹੋਣੀ ਚਾਹੀਦੀ ਔਰ ਜੇ ਮੇਰਾ ਨਹੀਂ ਆ ਤਾਂ ਫਿਰ ਜਿਨ੍ਹਾਂ ਵੱਲੋਂ ਮੈਨੂੰ ਬਦਨਾਮ ਕੀਤਾ ਜਾ ਰਿਹਾ ਉਹਨਾਂ ਤੇ ਕਾਰਵਾਈ ਹੋਣੀ ਬਿਲਕੁਲ ਮੇਰਾ ਕੋਈ ਹੋਟਲ ਨਹੀਂ ਇਹ ਸਿਰਫ ਲੀਡਰਾਂ ਨੂੰ ਬਦਨਾਮ ਕਰਨ ਵਾਸਤੇ ਇਹ ਹੀ ਜੀਆਂ ਵੀਡੀਓ ਪਾਈਆਂ ਜਾ ਰਹੀਆਂ ਨੇਗੀਆਂ ਹਜੇ ਨਾ ਹੋਟਲ ਦਾ ਸਾਨੂੰ ਨੌ ਦਾ ਵਾਲਾ ਪਤਾ ਲੱਗਿਆ ਵੀ ਨੌ ਕੀ ਉਹਦਾ ਤੇ ਨਾ ਉਹਨੇ ਹਜੇ ਕੁਝ ਵਾਲਾ ਦੱਸਿਆਗਾ ਮੈਂ ਤਾਂ ਇਥੇ ਚੱਕਰੀ ਕਹੂੰਗਾ ਵੀ ਜੇ ਇਸ ਤਰੀਕੇ ਨਾਲ ਲੀਡਰਾਂ ਨੂੰ ਬਦਨਾਮ ਕਰਨਗੇ ਉਹ ਖੁਦ ਲੋਕ ਆਪ ਬਦਨਾਮ ਹੋਣਗੇ ਮੇਰੀਆਂ ਤਿੰਨ ਚਾਰ ਵੀਡੀਓ ਪੈ ਗਈਆਂ ਪਹਿਲਾਂ ਮੈਂ ਜਦੋਂ ਦਿੱਲੀ ਮੋਰਚੇ ਤੇ ਸੀਗਾ ਇੱਕ ਵੀਡੀਓ ਪਾਈ ਵੀ ਪ੍ਰਧਾਨ ਦੀ ਗੱਡੀ ਲਾਲ ਕਿਲੇ ਤੇ ਗਈ ਕਿਉਂ ਮੋਦੀ ਸ਼ਾ ਗੁਜਰਾਤ ਡਾਨੀ ਬਾਨੀ ਗੁਜਰਾਤ ਤੇ ਇੱਕ ਟੀਮ ਗੁਜਰਾਤ ਤੋਂ ਲਿਆਂਦੀ ਮੈਂ ਗਿਆ ਨਹੀਂ ਸੀਗਾ ਸੀ ਜਿਹੜਾ ਸਾਨੂੰ ਸਰਕਾਰ ਨੇ ਰਸਤਾ ਦਿੱਤੇ ਉਸੇ ਰਸਤੇ ਗਏ ਸੀ ਪਰ 15 20 ਦਿਨਾਂ ਬਾਅਦ ਮੇਰੀ ਗੱਡੀ ਉੱਥੇ ਦਿਖਾਈ ਪਰਚਾ ਦਰਜ ਕਰਾਂਗੇ ਮੈਂ ਕਿ ਕਰਦੋ ਕੋਈ ਗੱਲ ਮੈਂ ਗਿਆ ਹੀ ਨਹੀਂਗਾ ਫਿਰ ਮੇਰੀ ਵੀਡੀਓ ਭਾਈ ਵੀ ਪ੍ਰਧਾਨ ਨੇ ਖੁਦਕਸ਼ੀ ਕਰ ਲਈ ਤੇ ਬੱਡੀ ਪੱਦਰ ਤੇ ਮੈਨੂੰ ਫੋਨ ਆਇਆ ਫਿਰ ਵੀਡੀਓ ਪਾਈ ਫਿਰ ਲੋਕ ਮਸ਼ਾਂਤ ਹੋ ਗਏ ਤਾਂ ਅੱਜ ਇਹ ਵੀਡੀਓ ਪਾਤੀ ਇਹ ਲੀਡਰਾਂ ਨੂੰ ਬਦਨਾਮ ਕਰਨ ਲੱਗੇ ਉਹਨੇ ਕਿਉਂ ਬਦਨਾਮ ਕਰਦੇ ਨੇ ਭਾਰਤੀ ਜਨਤਾ ਪਾਰਟੀ ਐਤ ਕੀ ਸਤਾ ਤੋਂ ਪਾਸੇ ਜਾ ਰਹੀ ਹੈ ਭਾਰਤ ਪੱਦਰ ਤੇ ਕਿਸਾਨ ਮਜ਼ਦੂਰ ਉਹਨੂੰ ਪਿੰਡਾਂ ਚ ਵੜ ਨਹੀਂ ਦਿੰਦੇ ਕਿਉਂ ਉਹਨਾਂ ਨੇ ਕਿਹਾ ਸੀ ਵੀ ਜੇ ਸਾਡੀ ਸਰਕਾਰ ਬਣ ਗਈ ਅਸੀਂ 15 ਲੱਖ ਰੁਪਿਆ ਦੇਵਾਂਗੇ ਤੇ 2 ਕਰੋੜ ਨੌਕਰੀ ਦੇਵਾਂਗੇ ਪੰਜਾਬ ਤਾਂ ਬਿਲਕੁਲ ਨਹੀਂ ਉਹਨਾਂ ਨੂੰ ਕਰ ਫਿਰ ਉਹਨੂੰ ਇਹੀ ਸੋਚ ਲਿਆ ਵੀ ਲੀਡਰਾਂ ਨੂੰ ਬਦਨਾਮ ਕਰਦੀਏ ਉਹ ਬਦਨਾਮ ਕਰਤੇ ਲੱਗੇ ਨੇ ਮੇਰਾ ਕੋਈ ਹੋਟਲ ਨੂੰ ਬਾਰ-ਬਾਰ ਸਪਸ਼ਟ ਕਰਨ ਦੇਣਾ ਚਾਹਣਾ ਮੇਰੇ ਕੋਲ 16 ਕਿੱਲੇ ਜ਼ਮੀਨ ਸੀ ਜਿਹੜੀ 4 ਬੇਗੀ ਮੇਰੇ ਕੋਲ 12 ਕਿੱਲੇ ਜ਼ਮੀਨ ਹੈ ਜਿਹੜੇ ਇੱਕ ਚੀਜ਼ ਮੇਰੇ ਕੋਲ ਹੈਗੀ ਕੋਈ ਮੁਕਰੂਗਾ ਨਹੀਂ ਪੰਜਾਬ ਐਸੇ ਮੇਰੇ ਇੱਕ ਪੱਠੇ ਜਿਨੇ ਉਹ ਕੋਈ ਅੱਜ ਦੇ ਨਹੀਂ ਉਹ ਘਟੋ-ਘਟੋ ਸੀ 30 ਸਾਲ ਦੇ ਚਲਾਉਨੇ ਆ ਉਹਦੇ ਚਲਾਈ ਜੰਨੇਗੇ ਕੋਈ ਵੀ ਇੱਕ ਰੁਪਈਆ ਦਾ ਕੱਢ ਦੇ ਮੈਂ ਉਹ ਦੇਣਦਾਰ ਹੋਊਗਾ ਵੀ ਮੈਂ ਇਹੋ ਜਿਹਾ ਕੋਈ ਕੰਮ ਕੀਤਾ ਹੋਵੇ ਅਸੀਂ ਜਿੰਨੇ ਵੀ ਸਾਡੇ ਲੀਡਰ ਆ ਸਾਰੇ ਇਮਾਨਦਾਰੀ ਨਾਲ ਕੰਮ ਕੀਤਾ ਸਾਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ ਮੈਂ ਗੱਲ ਜਰੂਰ ਕਹਿੰਦਾ ਸਰਕਾਰ ਤੋਂ ਮੰਗ ਕਰਦਾ ਹਾਂ ਸੈਂਟਰ ਸਰਕਾਰ ਹੋਵੇ ਉਹ ਹਰਿਆਣਾ ਸਰਕਾਰ ਹੋਵੇ ਕੋਈ ਸਰਕਾਰ ਹੋਵੇ ਅਫਸਰ ਚਾਹੀਏ ਹੋਵੇ ਇਹਨੂੰ ਡਿਟੇਲ ਤੇ ਕਰ ਕੱਢਣਾ ਜੇ ਮੈਂ ਇਹ じゃ ਕੁਝ ਬਣਾਇਆ ਹੈ ਤਾਂ ਮੇਰਾ ਖਿਆਲ ਹੈ ਵੀ ਘੱਟੋ ਘੱਟ 12-1300 ਕਰੋੜ ਦਾ ਇਹ ਹੋਟਲ ਹੋਊਗਾ ਤਾਂ ਮੇਰੇ ਤੇ ਪਰਚਾ ਦਰਜ ਹੋਣਾ ਚਾਹੀਦਾ ਵੀ ਪੈਸਾ ਆਇਆ ਕਿੱਥੋਂ ਜਾਂ ਜਿਹਨੇ ਵੀਡੀਓ ਪਾਈ ਹੈ ਉਹਤੇ ਪਰਚਾ ਦਰਜ ਹੋਣਾ ਚਾਹੀਦਾ ਮੇਰਾ ਕੁਝ ਬਿਲਕੁਲ ਨਹੀਂ ਹੈਗਾ ਨਾ ਕਰਨਾ ਹੈ ਨਾ ਕਰਿਆ ਨਾ ਕਰੀਏ ਇਮਾਨਦਾਰੀ ਨਾਲ ਲੜਦੇ ਰਹਾ ساری ਉਮਰ ਦੀ ਜ਼ਿੰਦਗੀ ਜਹੀ ਨਗਾਈ ਹੈ ਪਰ ਇਸ ਤਰੀਕੇ ਦੇ ਨਾਲ ਬਦਨਾਮ ਲੀਡਰ ਨੂੰ ਨਹੀਂ ਕਰਨਾ ਚਾਹੀਦਾ ਬਲਦੂ ਸਿੰਘ ਮਾਨਸਾ ਕਿਸਾਨਾਂ ਆਗੂ ਤੱਤੇ ਹੋਏ ਨੇ ਉਸ ਵਿਅਕਤੀ ਤੇ ਜਿਸਨੇ ਇਹ ਵੀਡੀਓ ਬਣਾਈਆ ਕਨਾਲ ਫਾਈਵੇ ਤੇ ਅਜਿੱਥੇ ਜਿਹੜਾ ਹੈ ਸੋਨੀਪੱਤ ਪਾਣੀਪੱਤ ਦੇ ਕੋਲੇ ਹੋਟਲ ਆ ਜਿਸ ਦੀ ਵੀਡੀਓ ਬਣਾਈ ਗਈ ਸੀ ਕਿ ਇਹ ਕਰੋੜਾਂ ਰੁਪਏ ਦਾ ਲੀਸਾਨ ਹੋਟਲ ਔਰਦੂ ਸਿੰਘ ਮਾਨਸਾ ਦਾ ਹੈ ਤਾਂ ਔਰਦੂ ਸਿੰਘ ਮਾਨਸਾ ਦਾ ਵੱਡਾ ਬਿਆਨ ਆ ਚੁੱਕਾ ਹੈ ਉਹ ਤੱਤੇ ਹੋਏ ਨੇ ਕਿ ਜੇ ਮੇਰਾ ਹੋਟਲ ਹੋਇਆ ਤਾਂ ਮੇਰੇ ਪਰਚਾ ਦਰਜ ਕਰ ਦਿਓ ਮੇਰੇ ਤੇ ਨਹੀਂ ਫਿਰ ਉਸ ਵਿਅਕਤੀ ਦੇ ਪਰਚਾ ਦਰਜ ਕਰੋ ਜਿਸ ਨੇ ਵੀਡੀਓ ਬਣਾਈ ਆ ਜਾਂ ਜਿਹੜੇ ਮੇਰੇ ਵਿਰੋਧੀ ਜੋ ਇਹ ਅਜਹੀਆਂ ਹਰਕਤਾਂ ਕਰਦੇ ਨੇ ਔਰਦੂ ਸਿੰਘ ਮਾਨਸਾ ਤੱਤੇ ਹੋਏ ਨੇ ਤੇ ਇਹ ਵੀ ਕਿਹਾ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਇਹ ਸਾਨੂੰ ਕਿਸਾਨ ਨੂੰ ਜਾਣ ਬੁੱਝ ਕੇ